ਅੱਜ ਮਹਾਨ ਸ਼ਹੀਦਾਂ ਦਾ ਉਹ ਦਿਹਾੜਾ ਆ ਜਿੱਥੋਂ ਖਾਸ ਪੰਥ ਦੀ ਸਤਿਗੁਰ ਜੀ ਨੇ ਆਨੰਦਪੁਰ ਸਾਹਿਬ ਨਹੀਂ ਪੱਥਰ ਰੱਖਿਆ ਸੀ ਤੇ ਸਤਿਗੁਰ ਜੀ ਨੇ ਆਪਣਾ ਸਾਰਾ ਪਰਿਵਾਰ ਸਰਵਾਂਸ ਜਿਹੜਾ ਆ ਇਸ 500 ਵਾਰਿਆ ਅੱਜ ਨਾਮ ਜਪਣ ਦਾ ਸਮਾਂ ਆ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਨੇ ਥੋੜੇ ਸਮੇਂ ਬਾਅਦ ਗੁਰਦੁਆਰਾ ਫਤੇਗੜ ਸਾਹਿਬ ਤੋਂ ਸ਼ਹੀਦੀ ਸਭਾ ਦੀ ਪ੍ਰਾਰੰਭਤਾ ਹੋਵੇਗੀ। ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤ ਦੇ ਸਹਿਯੋਗ ਨਾਲ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਮੇਤ ਲੱਖਾਂ ਦੀ ਗਿਣਤੀ 'ਚ ਸੰਗਤਾਂ ਨੇ ਕੀਤੀ ਸਮੂਲੀਅਤ। ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਬਾਬਾ ਗੁਰਪ੍ਰੀਤ ਸਿੰਘ ਰੰਧਾਵਾ ਅਤੇ ਗਿਆਨੀ ਅਤਰ ਸਿੰਘ ਨੇ ਦੱਸਿਆ ਕਿ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਪਤੇ ਸਮੂੱਚੀ ਸੰਗਤ ਨੂੰ ਬੇਨਤੀ ਆ ਅੱਜ ਮਹਾਨ ਸ਼ਹੀਦਾਂ ਦਾ ਉਹ ਦਿਹਾੜਾ ਆ ਜਿੱਥੋਂ ਖਾਲਸਾ ਪੰਥ ਦੀ ਸਤਿਗੁਰੂ ਜੀ ਨੇ ਆਨੰਦਪੁਰ ਸਾਹਿਬ ਨਹੀਂ ਪੱਥਰ ਰੱਖਿਆ ਸੀ ਤੇ ਸਤਿਗੁਰੂ ਜੀ ਨੇ ਆਪਣਾ ਸਾਰਾ ਪਰਿਵਾਰ ਸਰਵਾਂਸ ਜਿਹੜਾ ਆ ਇਸ ਪੰਥ ਨੂੰ ਵਾਰਿਆ ਅੱਜ ਨਾਮ ਜਪਣ ਦਾ ਸਮਾਂ ਆ ਬੋਲੀ ਦਾ ਰੋਜੇ ਬਹੁਤੇ ਅੱਜ ਤਾਂ ਕੇਵਲ ਤਾਂ ਕੇਵਲ ਅਰਦਾਸ ਤੇ ਸਿਮਰਨ ਦੀ ਸੰਗਤਾਂ ਵੱਧ ਵਧ ਘਾੜਨ ਤਾਂ ਕਿ ਉਹਨਾਂ ਮਹਾਨ ਸ਼ਹੀਦਾਂ ਕੋਲੋਂ ਸਾਨੂੰ ਕੋ ਬਲ ਉਤਮ ਮਿਲ ਸਕੇ ਗੁਰਸਿੱਖੀ ਦੀ ਦਾਤ ਮਿਲ ਸਕੇ। ਖਾਲਸਾ ਵਾਹਿ ਜੀ ਦੀ ਫਤਿਹ। ਅੱਜ ਸ਼ਹੀਦੀ ਸਭਾ ਦਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਦਿਹਾੜਾ ਹੈ। ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਨੇ। ਥੋੜੇ ਸਮੇਂ ਬਾਅਦ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਸ਼ਹੀਦੀ ਸਭਾ ਦੀ ਪ੍ਰਾਰੰਭਤਾ ਹੋਵੇਗੀ। ਬੜੇ ਪ੍ਰੇਮ ਦੇ ਨਾਲ ਸਾਰੀਆਂ ਸੰਗਤਾਂ ਨੇ ਹਾਜ਼ਰੀਆਂ ਭਰਨੀਆਂ। ਸੋ ਸਾਰੇ ਚੈਨਲਾਂ ਦੇ ਰਾਹੀਂ ਦੇਸਾਂ ਦੇ ਦੇਸਾਂ ਵਿੱਚ ਵੀ ਲਾਈਵ ਟੈਲੀਕਾਸਟ ਹੋ ਰਹੇ ਨੇ ਸਾਬਜਾਦਿਆਂ ਦੀ ਉਸ ਸ਼ਹੀਦੀ ਯਾਦ ਮਨਾਉਂਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚਾ ਖਾਲਸਾ ਭੰਨ ਤੇ ਇਕੱਤਰ ਹੋਇਆ ਹੈ ਅਕੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ ਨੇ ਸੋ ਜਿਸ ਤਰ੍ਹਾਂ ਸ਼ਹੀਦੀ ਸਭਾ ਦੀ ਪ੍ਰਾਰੰਭਤਾ ਹੈ ਸ੍ਰੀ ਜਪਜੀ ਸਾਹਿਬ ਜੀ ਦੇ ਬਾਠ ਹੋਣਗੇ ਕਮਾਲ ਅਰਦਾਸ ਬੇਨਤੀ ਕਰਕੇ ਆਂਝ ਪਿਆਰੇ ਮਹਾਨਜੀਤ ਸਿੰਘ ਸਤਿਗੁਰੂ ਜੀ ਦੀ ਅਗਵਾਈ ਦੇ ਵਿੱਚ ਇਹ ਸੋ ਨਗਰ ਕੀਰਤਨ ਸ੍ਰੀ ਦੀ ਸਭਾ ਆਰੰਭ ਹੋਵੇਗੀ ਦੁਪਹਿਰ ਕਰੀਬ 1:30 ਵਜੇ ਦੇ ਕਰੀਬ ਇਸੇ ਥਾਂ ਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਸਮਾਰੰਥ ਹੋਵੇਗੀ ਜੀ ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੱਕੇ ਇਕੱਠੇ ਇਕੱਠੇ ਜੀਤਾ ਬਹੁਤ ਜੀ ਤੇ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੂਹ ਮੈਂਬਰ ਸਹਿਬਾਨ ਇਸ ਸਥਾਨ ਤੇ ਹਾਜ਼ਰ ਸਨ ਅਤੇ ਸਮੂਚਾ ਖਾਲਸਾ ਬੰਦੀ ਹਾਜ਼ਰ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਤੇ ਪਾਸ਼ਾ ਮਹਾਰਾਜ ਜੀ ਦੇ ਲਗਤੇ ਜੇਕਰ ਅਮਰ ਸ਼ਹੀਦ ਬਾਬਾ ਜੋਰਾਵਰ ਸਿੰਘ ਸਾਹਿਬ ਅਮਰ ਸ਼ਹੀਦ ਬਾਬਾ ਫਤਿਹ ਸਿੰਘ ਸਾਹਿਬ ਪਰਮ ਪੂਜਨੀਕ ਜਗਤ ਮਾਤਾ ਅਮਰ ਸ਼ਹੀਦ ਮਾਤਾ ਗੁਜਰ कौर ਜੀ ਜਿਨ੍ਹਾਂ ਦੇ ਪਾਵਨ ਮੁਕੱਦਸ ਸ਼ਹਾਦਤ ਸਥਾਨ ਸ਼੍ਰੀ ਪਤਰਗੜ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਜਿੱਥੇ ਲਾਸਾਨੀ ਲਹੂ ਪਿਜਾ ਇਤਿਹਾਸ ਔਰ ਇਸ ਧਰਤੀ ਤੇ ਤਿੰਨ ਮੁਕਾਮ ਜਿੱਥੋਂ ਇਹ ਧਰਮ ਦੀ ਭਾਰਤ ਠੰਡਾ ਬੁਰਜ ਪਾਵਨ ਉਹ ਦੀਵਾਰ ਜਿੱਥੇ ਸਹਿਬਜ਼ਾਦਿਆਂ ਨੇ ਆਪਣੇ ਉਤੀਸ਼ ਰੂਪ ਸਾਹਿਬ ਜਿੱਥੇ ਸਾਹਿਬ ਜਦਿਆਂ ਦਾ ਸੰਸਕਾਰ ਹੋਇਆ ਸਮੁੱਚੇ ਪੰਥ ਵੱਲੋਂ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਅਮਰਤ ਵੇਲੇ ਭੋਗ ਪਾਏ ਗਏ ਨੇ